ਚੇਤੇ ਰੱਖਣਾ ਜੀ, ਭਰਮ ਦਾ ਅਤੇ ਡਰ ਦਾ ਗੂੜ੍ਹਾ ਸੰਬੰਧ ਹੈ। ਜਿੱਥੇ ਭਰਮ ਹੈ ਉੱਥੇ ਡਰ ਹੈ, ਜਿੱਥੇ ਭਰਮ ਨਹੀਂ ਉੱਥੇ ਡਰ ਹੈ। ਤੇ ਭਰਮ ਕਰਕੇ ਮਹਾਰਾਜ ਕਹਿੰਦੇ ਬੰਦਾ ਦੁਖੀ ਹੈ। ਜਿੱਥੇ ਕਿਤੇ ਹਨੇਰੇ ਵਿੱਚ ਰੱਸੀ ਪਈ ਹੈ, ਕਈ ਵਾਰ ਉਹ ਰੱਸੀ ਸਾਨੂੰ ਇਹ ਲੱਗਦੀ ਹੈ ਕਿ ਸੱਪ ਪਿਆ, ਭਰਮ ਪੈਦਾ ਹੋ ਗਿਆ। ਉਸ ਭਰਮ ਨੇ ਕੀ ਕੀਤਾ? ਅੰਦਰ ਡਰ ਪੈਦਾ ਕਰ ਦਿੱਤਾ। ਉਹ ਹੋਇਆ ਕਿੱਥੋਂ? ਹਨੇਰੇ ਤੋਂ ਭਰਮ ਪੈਦਾ ਹੋ ਗਿਆ। ਹਨੇਰੇ ਵਿੱਚ ਰੱਸੀ ਪਈ ਹੈ, ਰੱਸੀ ਸਾਨੂੰ ਸੱਪ ਲੱਗਣ ਲੱਗ ਪਈ ਹੈ। ਉਹ ਸਾਰਾ ਕਰਮ ਹੀ ਹਨੇਰੇ ਕਰਕੇ। ਜਦੋਂ ਹਨੇਰਾ ਚਲੇ ਜਾਵੇ, ਕੋਈ ਚਾਨਣ ਕਰ ਦੇਵੇ, ਕੋਈ ਗੁਰਮੁਖ ਪਿਆਰਾ ਆ ਕੇ ਕਹੇ ਜੀ ਚਾਨਣ ਕਰਕੇ ਵੇਖ, ਇਹ ਸੱਪ ਨਹੀਂ, ਰੱਸੀ ਹੈ। ਹਨੇਰਾ ਚਲੇ ਗਿਆ, ਉਹ ਰੱਸੀ ਰੱਸੀ ਲੱਗਣ ਲੱਗ ਪਈ। ਚੇਤੇ ਰੱਖਣਾ, ਪਹਿਲਾਂ ਵੀ ਸੱਪ ਨਹੀਂ ਸੀ, ਹਨੇਰੇ ਵਿੱਚ ਵੀ ਉਹ ਸੱਪ ਨਹੀਂ ਸੀ, ਚਾਨਣ ਵਿੱਚ ਵੀ ਉਹ ਰੱਸੀ ਰੱਸੀ ਨਹੀਂ ਬਣੀ, ਉਹ ਪਹਿਲਾਂ ਹੀ ਰੱਸੀ ਸੀ। ਸਿਰਫ ਹਨੇਰੇ ਨੇ ਇੱਕ ਭਰਮ ਪੈਦਾ ਕਰ ਦਿੱਤਾ ਕਿ ਇਹ ਸੱਪ ਪਿਆ। ਪਰ ਜਦੋਂ ਚਾਨਣ ਹੋ ਗਿਆ, ਉਹ ਰੱਸੀ ਅਸਲੀ ਰੂਪ ਉਹਦਾ ਨਜ਼ਰ ਆ ਗਿਆ ਕਿ ਜੀ ਇਹ ਰੱਸੀ ਰੱਸੀ ਹੈ, ਸੱਪ। ਹੁਣ ਜਦੋਂ ਉਹ ਰੱਸੀ ਸਾਨੂੰ ਰੱਸੀ ਲੱਗਣ ਲੱਗ ਪਈ, ਚਾਨਣ, ਅੰਦਰ ਦਾ ਡਰ ਨਹੀਂ ਗਿਆ। ਬੰਦਾ ਕਹਿੰਦਾ ਮੈਂ ਤਾਂ ਐਵੇਂ ਡਰੀ ਗਿਆ। ਰਾਜ ਭੁਯੰਗ ਪ੍ਰਸੰਗ ਜੈਸੇ ਅਬ ਕਛ ਮਰਮ ਜਨਾਇਆ, ਭਗਤ ਰਵਿਦਾਸ ਜੀ ਕਹਿੰਦੇ ਹਨੇਰੇ ਤੋਂ ਭਰਮ ਪੈਦਾ ਹੋਇਆ, ਭਰਮ ਤੋਂ ਡਰ ਪੈਦਾ ਹੋਇਆ। ਜਦੋਂ ਤੱਕ ਸਾਡੇ ਅੰਦਰ ਅਗਿਆਨਤਾ ਹੈ, ਅਸੀਂ ਭਰਮ ਚ, ਔਰ ਜਦੋਂ ਤੱਕ ਅਸੀਂ ਭਰਮ ਚ, ਮਹਾਰਾਜ ਕਹਿੰਦੇ ਦੁਖੀ ਹੁੰਦਾ ਰਹਿਣਾ, ਡਰਦਾ ਰਹਿਣਾ। ਜਦੋਂ ਤੇਰੀ ਅੰਦਰ ਦੀ ਅਗਿਆਨਤਾ ਮਿਟ ਗਈ, ਤੇਰਾ ਭਰਮ ਮਿਟ ਜਾਣਾ ਹੈ। ਤੇਰਾ ਭਰਮ ਮਿਟ ਗਿਆ, ਤੇਰੇ ਦੁੱਖ ਚਲੇ ਜਾਣੇ, ਤੇਰਾ ਡਰ ਖਤਮ ਹੋ ਜਾਣਾ। ਜਿਹਨੂੰ ਮਹਾਰਾਜ ਕਹਿੰਦੇ ਨੇ ਸੋ ਸੁਖੀਆ ਜਿਸ ਭਰਮ ਗਿਆ। ਕਹਿੰਦੇ ਸੁਖੀ ਉਹ ਹੈ ਜਿਹਦੇ ਅੰਦਰ ਦਾ ਭਰਮ ਖਤਮ ਹੋ ਜਾਂਦਾ। ਜਦੋਂ ਭਰਮ ਖਤਮ ਹੋ ਜਾਂਦਾ, ਦੁੱਖ ਵੀ ਚਲੇ ਜਾਂਦੇ ਨੇ, ਡਰ ਵੀ ਚਲੇ ਜਾਂਦੇ ਨੇ। ਹਨੇਰੇ ਕਰਕੇ ਭਰਮ ਹੈ, ਭਰਮ ਕਰਕੇ ਡਰ ਹੈ, ਜਾਂ ਇਹ ਕਹੀਏ ਭਰਮ ਕਰਕੇ ਬੰਦਾ ਦੁਖੀ ਹੈ। ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਬਸੇ ਮਨ ਆਏ। ਜਦੋਂ ਇਹ ਚਾਨਣ ਹੁੰਦਾ ਨਾ ਗੁਰਬਾਣੀ ਅੰਦਰ ਆ ਕੇ ਬਸ ਜਾਂਦੀ ਹੈ, ਅਗਿਆਨਤਾ ਦਾ ਹਨੇਰਾ ਮਿਟ ਜਾਂਦਾ। ਇਹ ਜਿਹੜਾ ਸੰਸਾਰ ਕੱਲ੍ਹ ਸਾਨੂੰ ਸੱਚ ਦਿੰਦਾ ਸੀ ਨਾ ਅਗਿਆਨਤਾ, ਅੱਜ ਪ੍ਰਤੱਖ ਨਜ਼ਰ ਆਉਣ ਲੱਗ ਪਿਆ ਕਿ ਨਹੀਂ ਮਨਾ, ਇਹ ਸੱਚ ਨਹੀਂ ਹੈ, ਇਹਨੇ ਮਿਟ ਜਾਣਾ ਇੱਕ ਦਿਨ। ਜਿਨ੍ਹਾਂ ਲਈ ਤੂੰ ਸਭ ਕੁਝ ਕਰਦਾ ਨਾ, ਇਹਨਾਂ ਨੇ ਤੇਰੇ ਨਾਲ ਨਹੀਂ ਜਾਣਾ।
ਇਹਨਾਂ ਨੇ ਨਾਲ ਨਹੀਂ ਜਾਣਾ। ਇਹਨਾਂ ਧੀਆਂ ਪੁੱਤਰਾਂ ਲਈ ਜਾਂ ਜਿਸ ਪਤੀ ਪਤਨੀ ਦੇ ਲਈ ਤੂੰ ਸਭ ਕੁਝ ਕਰਦੇ, ਇਹਨਾਂ ਨੇ ਤੇਰੇ ਨਾਲ ਨਹੀਂ ਜਾਣਾ। ਪਤਨੀ ਵੀ ਪਤੀ ਲਈ ਬਹੁਤ ਕਰਦੀ ਹੈ, ਪਤੀ ਵੀ ਪਤਨੀ ਲਈ ਬਹੁਤ ਕੁਝ ਕਰਦਾ। ਮਹਾਰਾਜ ਕਹਿੰਦੇ ਇਹਨਾਂ ਨੇ ਨਾਲ ਨਹੀਂ ਜਾਣਾ, ਇੱਥੇ ਹੀ ਰਹਿ ਜਾਣਾ। ਹੁਣ ਉਹ ਗੱਲ ਪ੍ਰਤੱਖ ਨਜ਼ਰ ਆਈ, ਜਿਹੜਾ ਭਰਮ ਸੀ ਅੰਦਰੋਂ ਖਤਮ ਹੋ ਗਿਆ। ਜਿਹੜਾ ਡਰ ਸੀ ਨਾ ਕਿ ਜੀ ਇਹ ਸੁੱਖ ਨਾ ਚਲੇ ਜਾਣ, ਉਹ ਵੀ ਖਤਮ ਹੋ ਗਿਆ। ਪਤਾ ਲੱਗ ਗਿਆ ਕਿ ਮਨਾ ਇਹ ਸੰਸਾਰ ਦੇ ਸੁੱਖ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਮੁੱਕ ਜਾਣੇ ਆ, ਚਲੇ ਜਾਣੇ। ਜਦੋਂ ਬੰਦੇ ਦੇ ਅੰਦਰ ਅਗਿਆਨਤਾ ਹੈ ਫਿਰ ਭਰਮ ਹੈ, ਜਦੋਂ ਭਰਮ ਹੈ ਫਿਰ ਇਹਦੇ ਅੰਦਰ ਡਰ ਹੈ। ਦੋਨਾਂ ਨੂੰ ਪੂਰਾ ਸੰਬੰਧ ਹੈ, ਭਰਮ ਤੇ ਡਰ। ਭਰਮ ਪੈਦਾ ਕਿੱਥੋਂ ਹੋਇਆ? ਅਗਿਆਨਤਾ। ਮਹਾਰਾਜ ਕਹਿੰਦੇ ਅਗਿਆਨਤਾ ਕਿੱਥੋਂ ਦੂਰ ਹੋਏਗੀ? ਗੁਰੂ ਕੋਲ ਬੈਠ ਕੇ। ਗੁਰੂ ਕੋਲ ਬੈਠ ਕੇ ਹੋਏਗੀ ਨਾ ਅਗਿਆਨਤਾ ਦੂਰ। ਗੁਰੂ ਦੀ ਬਾਣੀ ਨੂੰ ਪੜ੍ਹੇਗਾ, ਸੁਣੇਗਾ, ਵਿਚਾਰੇਗਾ, ਜੀਵਨ ਨੂੰ ਵਸਾਏਗਾ, ਵਹਿਮਾਂ ਭਰਮਾਂ ਤੋਂ ਨਿਕਲੇਗਾ, ਫਿਰ ਡਰ ਆਦਿ ਖਤਮ ਹੋ ਜਾਣਗੇ।